ਪੰਜਾਬ ਦੇ ਵਿੱਚ ਬਿਜਲੀ ਚੋਰੀ ਨਾਲ ਜੁੜੀ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਇੰਨੀ ਆਦਤ ਬਿਜਲੀ ਚੋਰੀ ਦੀ ਹੈ ਕਿ ਇਹ ਅੰਕੜਾ ਬਹੁਤ ਹੀ ਵੱਡਾ ਹੈ। ਇਸ ਦੇ ਵਿੱਚ ਜੋ ਅਪਡੇਟ ਸਾਹਮਣੇ ਆਈ ਹੈ, ਇਹ ਵੀ ਹੈ ਕਿ ਜਦੋਂ ਚੋਣਾਂ ਹੁੰਦੀਆਂ ਨੇ, ਉਸ ਤੋਂ ਅਗਲੇ ਸਾਲ ਬਿਜਲੀ ਚੋਰੀ ਕਰਨ ਵਾਲਿਆਂ ਦੀ ਜੋ ਗਿਣਤੀ ਆ ਉਹ ਵੱਧ ਜਾਂਦੀ ਹੈ, ਭਾਵ ਉਹਨਾਂ ਦੇ ਕੇਸ ਜਿਹੜੇ ਰਜਿਸਟਰ ਹੋਣੇ ਹੁੰਦੇ ਆ ਉਹ ਵੱਧ ਜਾਂਦੇ ਆ, ਪਰ ਜਦੋਂ ਚੋਣਾਂ ਦਾ ਸਮਾਂ ਹੁੰਦਾ ਹੈ ਉਦੋਂ ਇਹਨਾਂ ਦੀ ਗਿਣਤੀ ਘੱਟ ਹੋ ਜਾਂਦੀ ਹੈ। ਤਾਂ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲਗਭਗ ਬਾਈ ਸੌ ਤੋਂ ਛੱਬੀ ਸੌ ਕਰੋੜ ਰੁਪਏ ਤੱਕ ਇੱਕ ਸਾਲ ਦੇ ਵਿੱਚ ਬਿਜਲੀ ਚੋਰੀ ਕੀਤੀ ਜਾਂਦੀ ਹੈ। ਤਾਂ ਇਹ ਵੱਡਾ ਅੰਕੜਾ ਸਾਹਮਣੇ ਆ ਰਿਹਾ ਤੇ ਪਿਛਲੇ ਦਸ ਸਾਲਾਂ ਦੇ ਵਿੱਚ ਚੌਦਾਂ ਲੱਖ ਚੌਂਹਠ ਹਜ਼ਾਰ ਦੇ ਕਰੀਬ ਜਿਹੜੇ ਬਿਜਲੀ ਚੋਰੀ ਘਰ ਕਰ ਰਹੇ ਨੇ। ਤਾਂ ਇਸ ਤਰੀਕੇ ਦੀਆਂ ਅਪਡੇਟਸ ਸਾਹਮਣੇ ਆ ਰਹੀਆਂ। ਪੰਜਾਬ ਦੇ ਵਿੱਚ ਆਪ ਦੀ ਸਰਕਾਰ ਦੇ ਵੱਲੋਂ ਜ਼ੀਰੋ ਬਿੱਲਾਂ ਦੀ ਸਹੂਲਤ ਜੋ ਦਿੱਤੀ ਗਈ ਹੈ, ਉਹ ਵੀ ਸਿੱਧੀ ਕੁੰਡੀ ਨੂੰ ਨਹੀਂ ਰੋਕ ਸਕੀ। ਤੱਥ ਗਵਾਹ ਨੇ, ਜਦੋਂ ਚੋਣਾਂ ਵਾਲਾ ਸਾਲ ਹੁੰਦਾ ਹੈ ਉਦੋਂ ਪਾਵਰਕਾਮ ਦੇ ਬਿਜਲੀ ਚੋਰਾਂ ਦੇ ਘਰਾਂ ਤੇ ਛਾਪੇ ਪੈਣੋਂ ਹਟ ਜਾਂਦੇ ਨੇ। ਸਾਲ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਸਾਲ ਦੋ ਹਜ਼ਾਰ ਤੇਈ ਚੌਵੀ ਦੇ ਦਸ ਵਰ੍ਹਿਆਂ ਦੌਰਾਨ ਪਾਵਰਕਾਮ ਨੇ ਸੂਬੇ 'ਚ ਚੌਦਾਂ ਲੱਖ ਚੌਂਹਠ ਹਜ਼ਾਰ ਘਰਾਂ ਤੇ ਅਦਾਰਿਆਂ 'ਚ ਬਿਜਲੀ ਚੋਰੀ ਫੜੀ, ਜਿਨ੍ਹਾਂ ਵਿੱਚ ਇਸ ਸਮੇਂ ਦੌਰਾਨ ਬਾਈ ਸੌ ਛਿਆਲੀ ਪੁਆਇੰਟ ਅਠਵੰਜਾ ਕਰੋੜ ਰੁਪਏ ਦੀ ਬਿਜਲੀ ਚੋਰੀ ਕੀਤੀ ਗਈ ਸੀ। ਇਹਨਾਂ ਵਰ੍ਹਿਆਂ 'ਚ ਸਿਰਫ ਦੋ ਹਜ਼ਾਰ ਚੌਦਾਂ ਪੰਦਰਾਂ ਦਾ ਸਾਲ ਇਹੋ ਜਿਹਾ ਸੀ ਜਦੋਂ ਸਭ ਤੋਂ ਜ਼ਿਆਦਾ ਤਿੰਨ ਸੌ ਅਠਾਈ ਪੁਆਇੰਟ ਨੌ ਜ਼ੀਰੋ ਕਰੋੜ ਰੁਪਏ ਦੀ ਬਿਜਲੀ ਚੋਰੀ ਫੜੀ ਗਈ ਸੀ। ਲੰਘੇ ਵਿੱਤੀ ਸਾਲ ਦੇ ਵਿੱਚ ਇੱਕ ਪੁਆਇੰਟ ਜ਼ੀਰੋ ਨੌ ਲੱਖ ਬਿਜਲੀ ਚੋਰ ਫੜੇ ਗਏ ਨੇ, ਜਿਨ੍ਹਾਂ ਦੋ ਸੌ ਚੁਰਾਸੀ ਪੁਆਇੰਟ ਬਾਹਠ ਕਰੋੜ ਦੀ ਬਿਜਲੀ ਚੋਰੀ ਕੀਤੀ ਸੀ। ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਦੋ ਹਜ਼ਾਰ ਸੋਲਾਂ ਸਤਾਰਾਂ ਵਿੱਚ ਬਿਜਲੀ ਚੋਰੀ ਦੇ ਇੱਕ ਪੁਆਇੰਟ ਪੱਚੀ ਲੱਖ ਕੇਸ ਫੜੇ ਗਏ। ਜਦੋਂ ਚੋਣਾਂ ਖਤਮ ਹੋਈਆਂ ਤਾਂ ਅਗਲੇ ਵਰ੍ਹੇ ਇਹਨਾਂ ਕੇਸਾਂ ਦਾ ਅੰਕੜਾ ਵੱਧ ਕੇ ਇੱਕ ਪੁਆਇੰਟ ਨੱਬੇ ਲੱਖ ਹੋ ਗਿਆ। ਇਸੇ ਤਰ੍ਹਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਦੋ ਹਜ਼ਾਰ ਅਠਾਰਾਂ ਉੱਨੀ ਵਿੱਚ ਬਿਜਲੀ ਚੋਰੀ ਦੇ ਇੱਕ ਪੁਆਇੰਟ ਇਕਤਾਲੀ ਲੱਖ ਕੇਸ ਫੜੇ ਗਏ। ਅਗਲੇ ਸਾਲ ਜਦੋਂ ਚੋਣਾਂ ਖਤਮ ਹੋ ਗਈਆਂ ਤਾਂ ਇਹ ਕੇਸ ਵੱਧ ਕੇ ਇੱਕ ਪੁਆਇੰਟ ਅਠਤਾਲੀ ਲੱਖ ਹੋ ਗਏ। ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਸਾਲ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਬਿਜਲੀ ਚੋਰੀ ਦੇ ਇੱਕ ਪੁਆਇੰਟ ਪੱਚੀ ਲੱਖ ਕੇਸ ਫੜੇ ਗਏ ਸਨ। ਜਿਵੇਂ ਹੀ ਚੋਣਾਂ ਖਤਮ ਹੋਈਆਂ ਤਾਂ ਅਗਲੇ ਸਾਲ ਇਹ ਅੰਕੜਾ ਵੱਧ ਕੇ ਇੱਕ ਪੁਆਇੰਟ ਛੱਤੀ ਲੱਖ ਹੋ ਗਿਆ। ਆਪ ਸਰਕਾਰ ਨੇ ਬਾਰਾਂ ਮਈ ਦੋ ਹਜ਼ਾਰ ਬਾਈ ਨੂੰ ਕੁੰਡੀ ਹਟਾਓ ਮੁਹਿੰਮ ਸ਼ੁਰੂ ਕੀਤੀ ਸੀ। ਜਿੰਨੀ ਤੇਜ਼ੀ ਨਾਲ ਇਹ ਮੁਹਿੰਮ ਸ਼ੁਰੂ ਹੋਈ, ਉਨੀ ਰਫ਼ਤਾਰ ਦੇ ਨਾਲ ਬੰਦ ਹੋ ਗਈ। ਪਾਵਰਕਾਮ ਨੇ ਇਸ ਮੁਹਿੰਮ ਤਹਿਤ ਤਿੰਨ ਦਰਜਨ ਪੁਲਿਸ ਥਾਣੇ ਸਿੱਧੀ ਕੁੰਡੀ ਤੇ ਚੱਲਦੇ ਫੜ ਲਏ ਸਨ। ਕਈ ਧਾਰਮਿਕ ਡੇਰੇ ਵੀ ਕੁੰਡੀ ਤੇ ਚੱਲ ਰਹੇ ਸੀ। ਹੁਣ ਅਗਸਤ ਤੋਂ ਫਿਰ ਸਰਕਾਰ ਹਰਕਤ ਵਿੱਚ ਹੈ। ਬਿਜਲੀ ਮੰਤਰੀ ਹਰਭਜਨ ਸਿੰਘ ਆਖ ਰਹੇ ਨੇ ਕਿ ਬਿਜਲੀ ਚੋਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਹੁਣ ਜਦੋਂ ਪੰਚਾਇਤ ਚੋਣਾਂ ਦਾ ਐਲਾਨ ਹੋ ਗਿਆ ਹੈ ਤਾਂ ਪਾਵਰਕਾਮ ਨੂੰ ਇਹਨਾਂ ਦਿਨਾਂ ਵਿੱਚ ਸਿਆਸਤਦਾਨਾਂ ਅੱਗੇ ਮੁੜ ਹਥਿਆਰ ਸੁੱਟਣੇ ਪੈ ਸਕਦੇ ਨੇ। ਪਾਵਰਕਾਮ ਦੀ ਸਾਲ ਦੋ ਹਜ਼ਾਰ ਤੇਈ ਚੌਵੀ ਦੀ ਰਿਪੋਰਟ ਹੈ ਕਿ ਸੂਬੇ ਦੇ ਵਿੱਚ ਸਾਲਾਨਾ ਛੱਬੀ ਸੌ ਕਰੋੜ ਰੁਪਏ ਦੀ ਬਿਜਲੀ ਚੋਰੀ ਹੋ ਰਹੀ ਹੈ। ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਹਲਕੇ 'ਚ ਪੈਂਦੇ ਪੱਟੀ ਡਿਵੀਜ਼ਨ 'ਚ ਪੰਜਾਬ ਭਰ ਦੇ ਵਿੱਚੋਂ ਸਭ ਤੋਂ ਜ਼ਿਆਦਾ ਬਿਜਲੀ ਚੋਰੀ ਇੱਕ ਸੌ ਚੁਤਾਲੀ ਕਰੋੜ ਰੁਪਏ ਦੀ ਹੁੰਦੀ ਹੈ। ਪੱਟੀ, ਜੀਰਾ, ਭਿੱਖੀਵਿੰਡ ਅਤੇ ਅੰਮ੍ਰਿਤਸਰ ਪੱਛਮੀ ਡਿਵੀਜ਼ਨ ਵਿੱਚ ਸਾਲਾਨਾ ਪੰਜ ਸੌ ਵੀਹ ਕਰੋੜ ਰੁਪਏ ਦੀ ਬਿਜਲੀ ਚੋਰੀ ਹੁੰਦੀ ਹੈ।
ਬਿਜਲੀ ਮਹਿਕਮੇ ਦੇ ਸੀਨੀਅਰ ਅਧਿਕਾਰੀਆਂ ਮੁਤਾਬਕ ਸਿਆਸਤਦਾਨਾਂ ਦੀ ਹੱਲਾਸ਼ੇਰੀ ਅਤੇ ਮਹਿਕਮੇ ਦੇ ਅਫਸਰਾਂ ਮੁਲਾਜ਼ਮਾਂ ਦੀ ਕਥਿਤ ਮਿਲੀ ਭੁਗਤ ਕਰਕੇ ਬਿਜਲੀ ਚੋਰੀ ਲਗਾਤਾਰ ਵੱਧ ਰਹੀ ਹੈ। ਪੰਜਾਬ ਦੇ ਵਿੱਚ ਚੋਣਾਂ ਮੌਕੇ ਸਿਆਸੀ ਸਟੇਜਾਂ ਤੋਂ ਕਈ ਆਗੂ ਜਨਤਕ ਤੌਰ ਤੇ ਐਲਾਨ ਕਰਦੇ ਰਹੇ ਨੇ ਕਿ ਉਹਨਾਂ ਦੀ ਸਰਕਾਰ ਬਣਾਓ ਤੇ ਸਿੱਧੀ ਕੁੰਡੀ ਦਾ ਲਾਭ ਉਠਾਓ। ਜੈਕਾਰਿਆਂ ਦੀ ਗੂੰਜ ਵਿੱਚ ਇਹ ਆਗੂ ਵੀ ਮਾਣ ਦੇ ਨਾਲ ਸਟੇਜਾਂ ਤੋਂ ਆਖਦੇ ਰਹੇ ਨੇ ਕਿ ਆਪਣੀ ਸਰਕਾਰ ਵੇਲੇ ਤੁਹਾਡੀ ਕੁੰਡੀ ਨੂੰ ਕਿਸੇ ਦੀ ਹੱਥ ਲਾਉਣ ਦੀ ਹਿੰਮਤ ਨਹੀਂ ਸੀ। ਤਾਂ ਇਹ ਨਿਸ਼ਾਨੇ ਆ ਜਿਹੜੇ ਅਕਾਲੀ ਦਲ ਦੀ ਸਰਕਾਰ ਤੇ ਵੀ ਲੱਗ ਰਹੇ ਨੇ। ਤਾਂ ਇਸ ਤਰ੍ਹਾਂ ਪੰਜਾਬ ਦੇ ਵਿੱਚ ਬਿਜਲੀ ਚੋਰੀ ਦਾ ਇਹ ਵੱਡਾ ਮਾਮਲਾ ਸਾਹਮਣੇ ਆਇਆ ਹੈ, ਜੋ ਵੋਟਾਂ ਦੇ ਵਿੱਚ ਆ ਕੇ ਜੋ ਚੋਰੀ ਕਰਦੇ ਨੇ ਉਹਨਾਂ ਉੱਤੇ ਕਾਰਵਾਈ ਦਾ ਜੋ ਰੁਝਾਨ ਹੈ ਘਟ ਜਾਂਦਾ ਤੇ ਚੋਣਾਂ ਤੋਂ ਬਾਅਦ ਵੱਧ ਜਾਂਦਾ ਹੈ। ਤਾਂ ਇਹ ਵੱਡੀ ਰਿਪੋਰਟ ਪੰਜਾਬੀ ਟ੍ਰਿਬਿਊਨ ਅਖਬਾਰ ਦੇ ਵਿੱਚ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਦੇ ਵੱਲੋਂ ਛਾਪੀ ਗਈ ਹੈ।